ਆਹ ਵਾਲੀ ਵੀਡੀਓ ਨਾ ਬਈ ਕੁੜੀਆਂ ਵਾਸਤੇ ਆ ਤੇ ਹੋਰ ਕੁੜੀਆਂ ਦਿਮਾਗ ਖਾਂਦੀਆਂ। ਇਹ ਨਾ ਵੀ ਮੇਰੀ ਗੱਲ ਸੁਣ ਲਓ ਪਹਿਲਾਂ ਪੂਰੀ ਕੀ ਹੈ ਹਨਾ। ਇਹ ਜਾਣਗੀਆਂ ਪਾਰਲਰ ਤੇ, ਨਾਲੇ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਇਆ ਪੱਟੇ ਆਉਣਗੀਆਂ, ਆ ਕੇ ਫੇਰ ਕਹਿਣਗੀਆਂ ਮੈਂ ਸੋਹਣੀ ਲੱਗਦੀ ਹਾਂ, ਮੈਂ ਸੋਹਣੀ ਲੱਗਦੀ ਹਾਂ। ਉਹ ਲੱਗਦੀਆਂ ਸੋਹਣੀ, ਜਿਹਦੀ ਜੇਬ 'ਚ ਤਿੰਨ ਹਜ਼ਾਰ ਰੁਪਇਆ ਲੱਗਿਆ ਨਾ ਉਹਨੂੰ ਪੁੱਛ ਲਾ ਲੱਗਦੀ ਕਿ ਨਹੀਂ ਲੱਗਦੀ। ਬਹੁਤ ਸੋਹਣੀ ਲੱਗਦੀ ਐ, ਲੱਗਦੀ ਐ। ਤੇ ਹੋਰ ਕੋਈ ਤਿੰਨ ਤਿੰਨ ਘੰਟੇ ਪੁੱਛੀ ਜਾਣਗੀਆਂ, ਜੇ ਮੂਹਰੋਂ ਬੋਲ ਪਈਏ ਹਾਂ ਸੋਹਣੀ ਲੱਗਦੀ ਆ, ਹਾਂ ਵੇਖਿਆ ਤਾਂ ਹੈ ਨਹੀਂ, ਤੈਨੂੰ ਤਾਂ ਪਹਿਲਾਂ ਹੀ ਲੱਗ ਗਿਆ ਪਤਾ। ਤੇ ਜੇ ਮੇਰੇ ਵਰਗੇ ਗਰੀਬ ਦੇ ਮੂੰਹ ਚੋਂ ਨਿਕਲ ਜਾਵੇ ਨਹੀਂ ਲੱਗਦੀ ਸੋਹਣੀ, ਹਾਏ ਓਏ ਤੈਨੂੰ ਮੈਂ ਕਿੱਥੇ ਸੋਹਣੀ ਲੱਗਦੀ ਆ, ਤੈਨੂੰ ਨਹੀਂ ਮੈਂ ਸੋਹਣੀ ਲੱਗ ਸਕਦੀ। ਉੱਤੋਂ ਰਹਿੰਦੀਆਂ ਖੋਂਦੀਆਂ ਦੋ ਘੰਟੇ ਮਗਜ਼ਮਾਰੀ ਕਰਦੀਆਂ ਫਿਰ ਪਾਰਲਰ ਵਾਲੀਆਂ। ਮੈਨੂੰ ਪਤਾ ਸੀ ਇਹਨੇ ਮੈਨੂੰ ਸੋਹਣੀ ਨਹੀਂ ਤਿਆਰ ਕੀਤਾ, ਇਹ ਜੁੰਡਲ ਜੀ ਹੈ ਹੀ ਇਹ ਜੀ, ਕਮਾਲ ਕਰਤੀ ਇਹਨੇ, ਹੱਦ ਹੋਈ ਪਈ। ਤੁਹਾਨੂੰ ਆਪਦੇ ਆਪ ਤੇ ਕੌਨਫੀਡੈਂਸ ਨਹੀਂ ਹੁੰਦਾ ਕਿ ਅਸੀਂ ਇੱਕ ਸਾਡੇ ਕਿ ਨਹੀਂ ਦੇਖ ਲਓ ਮੁੰਡਿਆਂ ਕਿ ਨਹੀਂ ਲੈ, ਅਸੀਂ ਭਾਵੇਂ ਲੋਅਰ ਹੋਵੇ, ਅਸੀਂ ਜਦੋਂ ਬੂਟ ਬਾਟ ਪਾ ਕੇ ਤਿਆਰ ਹੋਏ ਨੇ ਅਸੀਂ ਐਂ ਸਮਝਦੇ ਹੋਏ ਅਸੀਂ ਤਾਂ ਰਾਜੇ ਆਂ। ਤੇ ਤੁਸੀਂ ਤਿੰਨ ਤਿੰਨ ਹਜ਼ਾਰ ਰੁਪਇਆ ਲਾ ਕੇ ਵੀ ਤੁਹਾਨੂੰ ਆਪਦੇ ਆਪ ਤੇ ਕੌਨਫੀਡੈਂਸ ਨਹੀਂ ਹੁੰਦਾ, ਮੈਨੂੰ ਸਮਝ ਨਹੀਂ ਆਉਂਦੀ ਗੀ। ਸੋਹਣੀ ਲੱਗਦੀ ਹੁੰਦੀ ਆ, ਬਹੁਤ ਸੋਹਣੀ ਲੱਗਦੀ ਹੁੰਦੀ ਆ, ਲਹੂ ਨਾ ਪੀਆ ਕਰੋ। ਉੱਤੋਂ ਫਿਰ ਇਹਨਾਂ ਨੇ ਬਾਅਦ ਚ ਘਰੇ ਆ ਕੇ ਨਾ ਆਪਦੇ ਜੁੰਡਿਆਂ ਨੂੰ ਕਦੇ ਕੰਘੇ ਨਾਲ ਸਿੱਧੇ ਕਰ ਲਏ, ਕਦੇ ਤੇਲ 'ਚ ਚੋਪੜ ਲਿਆ, ਆਪਦੀ ਕਾਰੀਗਰੀ ਕਰਕੇ ਫੇਰ ਜਾਣਾ। ਉਹ ਜੇ ਤੁਹਾਨੂੰ ਉਹਦੇ ਤੇ ਯਕੀਨ ਹੀ ਨਹੀਂ ਫਿਰ ਕਿਉਂ ਲਾਉਣੀਆਂ ਤਿੰਨ ਤਿੰਨ ਹਜ਼ਾਰ ਰੁਪਈਆ, ਕਿਉਂ ਠੱਠ ਕੀਤਾ? ਨਾਲੇ ਫੇਰ ਵੀ ਕੌਨਫੀਡੈਂਸ ਨਹੀਂ ਆਪ ਦਾ। ਜਿੰਨਾ ਚਿਰ ਇਹਨਾਂ ਨੇ ਆਪਦੀ ਕਰੀਮ ਜੀ ਨਹੀਂ ਉਹ ਅੱਜ ਕੱਲ੍ਹ ਬੁਰਸ਼ ਜਾਂ ਮਾਰ ਕੇ ਨਹੀਂ ਤਿਆਰ ਹੁੰਦੀਆਂ ਆਪਦਾ ਆਪੇ, ਓਨਾ ਚਿਰ ਜਮਾਂ ਨਹੀਂ ਘਰੋਂ ਪੈਰ ਪੱਟਦੇ। ਤੇ ਫਿਰ ਉਹਦੇ ਤੇ ਕਿਉਂ ਠੱਠ ਕੀਤਾ ਹੁਣ? ਨਾਲੇ ਮੈਨੂੰ ਕੀਤਾ ਦੋ ਦੋ ਘੰਟੇ, ਤੇ ਜਿਹੜਾ ਪੌਣਾ ਘੰਟਾ ਘਰੇ ਲਾ ਕੇ ਕਰਦੀਆਂ ਉਹ ਹੋਰ। ਸਮਝ ਨਹੀਂ ਆਉਂਦੀ ਯਾਰ ਕਦੋਂ ਸੁਧਰਨੀਆਂ, ਕਦੋਂ ਸਿਆਣੀਆਂ ਹੋਣਗੀਆਂ। ਬਹੁਤ ਸੋਹਣੀ ਐ ਤੂੰ, ਬਹੁਤ ਸੋਹਣੀ ਐ।